ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਪੰਜਾਬੀ ਬਲੌਗ PV 31 ਉੱਪਰ। ਗੱਲ ਕਰਦੇ ਹਾਂ ਜੀ ਆਪਾਂ ਅੱਜ ਕਣਕ ਦੇ ਪਾਣੀ ਬਾਰੇ। ਜਿਹੜੇ ਡਾਕਰ ਵਾਹਣ ਹੈ ਜੀ, ਚਾਰ ਪਾਣੀਆਂ ਦੇ ਨਾਲ ਕਣਕ ਦੀ ਫਸਲ ਪੱਕ ਜਾਂਦੀ ਹੈ, ਪਰ ਜਿੱਥੇ ਰੇਤਲੇ ਵਾਹਣ ਹੈ ਜਾਂ ਬਹੁਤ ਜ਼ਿਆਦਾ ਰੇਤਲੇ ਵਾਹਣਾਂ ਦੇ ਵਿੱਚ ਕਣਕ ਬੀਜੀ ਹੋਈ ਹੈ, ਉੱਥੇ ਤਾਂ 7-8 ਪਾਣੀ, 10 ਪਾਣੀਆਂ ਤੱਕ ਵੀ ਵਗ ਜਾਂਦੀ ਹੈ। ਪਰ ਹੁਣ ਜਿਹੜੀ ਗੱਲ ਕਰਦੇ ਹਾਂ ਕਿਸਾਨ ਭਰਾਵੋ, ਮੇਨ ਮੁੱਦਾ ਇਹ ਆ ਜਾਂਦਾ ਵੀ ਕਣਕ ਨੂੰ ਲਾਸਟ ਪਾਣੀ ਕਦੋਂ ਲਾਈਏ। ਵਿੱਚ ਕਿਸਾਨ ਵੀਰ ਇਹ ਦੁਵਿਧਾ ਦੇ ਵਿੱਚ ਪੈ ਜਾਂਦੇ ਆ ਕਿ ਲਾਸਟ ਪਾਣੀ ਕਣਕ ਨੂੰ ਕਿਸ ਸਮੇਂ ਲਾਉਣਾ ਹੈਗਾ। ਕਿਸਾਨ ਭਰਾਵੋ, ਇਹ ਆਪਣੀ ਜ਼ਮੀਨ ਤੇ ਡਿਪੈਂਡ ਕਰਦੀ ਹੈ ਗੱਲ ਵੀ ਕਿਹੋ ਜਿਹੀ ਜ਼ਮੀਨ ਹੈ। ਜੇਕਰ ਜ਼ਿਆਦਾ ਰੇਤਲੀ ਜ਼ਮੀਨ ਹੈ, ਤਰੀਕ ਤੋਂ ਬਾਅਦ ਦੋ ਪਾਣੀ ਜਾਂ ਤਿੰਨ ਪਾਣੀ ਵੀ ਲੱਗ ਸਕਦੇ ਨੇ। ਪਰ ਜਿਹੜੀਆਂ ਡਾਕਰ ਅਤੇ ਝੋਨੇ ਵਾਲੀਆਂ ਜ਼ਮੀਨਾਂ ਨੇਗੀਆਂ, ਉਹਨਾਂ ਦੇ ਵਿੱਚ ਇੱਕ ਪਾਣੀ ਹੀ ਲੱਗੂਗਾ ਇਸ ਤੋਂ ਬਾਅਦ, ਕਿਉਂਕਿ ਯੂਨੀਵਰਸਿਟੀ ਦੇ ਅਨੁਸਾਰ ਵੀ ਜੇ ਆਪਾਂ 25 ਦਿਨ ਜਾਂ 20 ਦਿਨ ਪਹਿਲਾਂ ਪਾਣੀ ਬੰਦ ਕਰਦੇ ਹਾਂ ਤਾਂ ਕਣਕ ਦੇ ਝਾੜ ਤੇ ਵੀ ਕੋਈ ਅਸਰ ਨਹੀਂ ਪੈਂਦਾ, ਦਾਣੇ ਵਧੀਆ ਰਹਿਣਗੇ ਤੇ ਪਾਣੀ ਦੀ ਜਿਹੜੀ ਗਰਮੈਸ਼ ਹੈ ਉਹ ਵੀ ਨਹੀਂ ਮਾਰਦੀ ਤੇ ਤੂੜੀ ਇੱਕ ਨੰਬਰ ਬਣੂਗੀ। ਇਹ ਸਾਰੀਆਂ ਗੱਲਾਂ ਧਿਆਨ 'ਚ ਰੱਖਣ ਯੋਗ ਨੇਗੀਆਂ। ਪਰ ਜਿਹੜੇ ਡਾਕਰ ਵਾਹਣ ਹੈ ਕਿਸਾਨ ਭਰਾਵੋ, 25 ਦਿਨ ਪਹਿਲਾਂ ਤੇ 20 ਦਿਨ ਪਹਿਲਾਂ ਪਾਣੀ ਬੰਦ ਕਰ ਦਿਓ। ਇਹ ਨਾ ਦੇਖੋ ਵੀ ਗਰਮੀ ਜ਼ਿਆਦਾ ਹੈ ਜਾਂ ਵੀ ਕਣਕ ਇੱਕ ਪਾਣੀ ਹੋਰ ਭਾਲਦੀ ਹੈ, ਨਹੀਂ, 20 ਦਿਨ ਪਹਿਲਾਂ ਪਾਣੀ ਕਣਕ ਦਾ ਬੰਦ ਕਰ ਦਿਓ ਡਾਕਰ ਵਾਹਣਾਂ ਦੇ ਵਿੱਚ। ਦੂਸਰੀਆਂ ਜ਼ਮੀਨਾਂ ਜਿਹੜੀਆਂ ਰੇਤਲੀਆਂ ਜ਼ਮੀਨਾਂ ਹੈ, ਉਹ ਵਾਹਣ ਦੇ ਅਨੁਸਾਰ ਪਾਣੀ ਲਾਓ, ਜ਼ਿਆਦਾ ਲੇਟ ਤੱਕ ਪਾਣੀ ਨਾ ਲਾਓ, ਕਿਉਂਕਿ ਜਦੋਂ ਪਾਣੀ ਜ਼ਮੀਨ ਦੇ ਵਿੱਚ ਖੜ੍ਹ ਜਾਂਦਾ ਹੈ, ਉਦੋਂ ਪਾਣੀ ਦੀ ਪੜਤਾਅ ਕਰਕੇ ਹੀ ਉੱਪਰੋਂ ਬੱਲੀਆਂ ਕਾਲੀਆਂ ਹੋਣ ਲੱਗ ਜਾਂਦੀਆਂ ਨੇ। ਜਦੋਂ ਤੁਸੀਂ ਤੂੜੀ ਬਣਾਓਗੇ, ਤੂੜੀ ਸੁਨਹਿਰੀ ਰੰਗ ਦੀ ਨਹੀਂ ਬਣਨੀ, ਤੂੜੀ ਕਾਲਸ ਦੇਣ ਲੱਗ ਜੂਗੀ, ਕਾਲੇ ਰੰਗ ਦੀ ਬਣੂਗੀ ਤੇ ਝਾੜ ਤੇ ਵੀ ਬੁਰਾ ਅਸਰ ਪਊਗਾ, ਦਾਣੇ ਪਿਚਕਣ ਲੱਗ ਜਾਣਗੇ, ਨਾ ਕਿ ਦਾਣੇ ਫੁੱਲਣਗੇ। ਸੋ ਜਦੋਂ ਆਪਾਂ ਪਾਣੀ ਲਾਉਣਾ ਹੈ ਤੇ ਲਾਸਟ ਪਾਣੀ ਲਾਉਣਾ ਹੈ, ਡਾਕਰ ਵਾਹਣਾਂ ਦੇ ਵਿੱਚ 25 ਦਿਨ ਪਹਿਲਾਂ ਪਾਣੀ ਬੰਦ ਕਰ ਤੇ ਰੇਤਲੇ ਵਾਹਣਾਂ ਨੂੰ ਆਪਣੀਆਂ ਜ਼ਮੀਨਾਂ ਦੇ ਅਨੁਸਾਰ ਲਾਓ। ਜਿਵੇਂ ਕੋਈ ਟਿੱਬੇ ਵਾਲੀ ਜ਼ਮੀਨ ਹੁੰਦੀ ਹੈ, ਉਹਨੂੰ ਵੱਧ ਲੱਗਣਗੇ, ਉਦੋਂ ਘੱਟ ਵਾਲੀ ਜ਼ਮੀਨ ਹੈ, ਉਹਨੂੰ ਉਦੋਂ ਘੱਟ ਲੱਗਣਗੇ। ਤੇ ਡਾਕਰ ਵਾਹਣਾਂ ਨੂੰ ਤਾਂ ਚਾਰ ਪਾਣੀ ਲੱਗਦੇ ਨੇ ਤੇ 25 ਦਿਨ ਪਹਿਲਾਂ ਪਾਣੀ ਬੰਦ ਕਰ ਦਿਓ ਡਾਕਰ ਵਾਹਣਾਂ ਦੇ ਵਿੱਚ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਆਪਣੇ ਚੈਨਲ ਨੂੰ ਕਿਸਾਨ ਭਰਾਵੋ ਸਬਸਕ੍ਰਾਈਬ ਜ਼ਰੂਰ ਕਰ ਲਿਓ, ਪੰਜਾਬੀ ਬਲੌਗ PV 31 ਨੂੰ, ਕਿਉਂਕਿ ਜਿਹੜੀ ਵੀ ਵੀਡੀਓ ਪਾਉਣੇ ਆ ਆਪਾਂ ਜ਼ਿਮੀਂਦਾਰ ਨਾਲ ਸੰਬੰਧਿਤ ਵੀਡੀਓ ਤੇ ਜਾਣਕਾਰੀ ਵਾਲੀ ਵੀਡੀਓ ਹੀ ਪਾਉਣੇ ਆ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ ਜੀ।